ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅਤੇ ਇਸ ਵੀਡੀਓ 'ਚ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਕਿਸਾਨ ਵੀਰੋ, ਇੱਕ ਜ਼ਰੂਰੀ ਸੁਨੇਹਾ, ਇੱਕ ਜ਼ਰੂਰੀ ਬੇਨਤੀ ਆ। ਕਿਰਪਾ ਕਰਕੇ ਜਿਹੜੇ ਜਿਹੜੇ ਕਿਸਾਨ ਵੀਰ ਸੁਣਨਗੇ, ਅੱਗੇ ਆਪਦੇ ਦੋਸਤਾਂ ਮਿੱਤਰਾਂ ਤਾਈਂ ਇਹ ਮੈਸੇਜ ਨਾਲ ਦੀ ਨਾਲ ਜ਼ਰੂਰ ਪਹੁੰਚਾਉਣ ਦੀ ਖੇਚਲ ਕਰਿਓ। ਇਹ ਹੈਗਾ ਕਿ ਆਉਣ ਵਾਲੇ ਹਾੜ੍ਹੀ ਸੀਜ਼ਨ ਵਾਸਤੇ ਜਿਹੜਾ ਹੁਣ ਕਿਸਾਨ ਵੀਰ ਬੀਜ ਦਾ ਪ੍ਰਬੰਧ ਕਣਕ ਦੀ ਫਸਲ ਦਾ ਕਰ ਰਹੇ ਆ, ਕਿਉਂਕਿ ਕਿਸਾਨ ਮੇਲੇ ਜਿਹੜੇ ਲੱਗ ਰਹੇ ਆ, ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ ਦਾ ਅਤੇ ਫਰੀਦਕੋਟ ਦਾ ਮੇਲਾ ਲੰਘ ਗਿਆ, ਜਿਹੜੀ PAU Ludhiana main campus ਦਾ ਮੇਲਾ 13 ਅਤੇ 14 ਅੱਜ ਅਤੇ ਕੱਲ੍ਹ 'ਚ ਹੈ। ਇਹ ਤੋਂ ਬਾਅਦ ਜਿਹੜਾ ਗੁਰਦਾਸਪੁਰ, ਰੌਣੀ, ਪਟਿਆਲਾ ਅਤੇ ਬਠਿੰਡਾ, ਇਹ ਮੇਲੇ ਜਿਹੜੇ ਹੈਗੇ ਆ ਰਹਿੰਦੇ ਆ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਮੇਲੇ। ਅਤੇ ਕਿਸਾਨ ਵੀਰ ਜਿਹੜੇ ਹੈਗੇ ਆ ਬੀਜ ਲੈਣ ਵਾਸਤੇ ਜਾਂਦੇ ਆ। ਕਈ ਵਾਰ ਕੀ ਹੁੰਦਾ ਕਿ ਅੰਦਰ, ਖਾਸ ਤੌਰ 'ਤੇ PAU Ludhiana ਦੇ ਵਿੱਚ ਅੰਦਰ ਕੈਂਪਸ 'ਚ ਕਈ ਵਾਰ ਭੀੜ ਜ਼ਿਆਦਾ ਹੁੰਦੀ ਹੈ, ਜਿੱਥੇ ਬੀਜ ਮਿਲਦਾ ਲਾਈਨਾਂ ਲੰਬੀਆਂ ਲੱਗੀਆਂ ਅਤੇ ਕਿਸਾਨ ਵੀਰ ਜਿਹੜੇ ਹੈਗੇ ਆ ਉੱਥੋਂ ਬੀਜ ਨਹੀਂ ਖਰੀਦ ਪਾਉਂਦੇ, ਤਾਂ ਫਿਰ ਉਹ ਕਈ ਵਾਰ ਬਾਹਰ ਜਿਹੜੀਆਂ ਨਾ PAU Ludhiana ਦੇ ਬਾਹਰ ਜਾਂ ਹੋਰ ਮੇਲਿਆਂ ਦੇ ਬਾਹਰ, ਹਰ ਥਾਂ ਦੇ ਉੱਤੇ ਮੇਲਿਆਂ ਦੇ ਬਾਹਰ ਜਿਹੜੇ ਹੈਗੇ ਵੱਖ ਵੱਖ ਪ੍ਰਾਈਵੇਟ ਜਿਹੜੇ ਲੱਗੇ ਹੁੰਦੇ ਆ ਸਟਾਲ, ਤਾਂ ਉੱਥੋਂ ਬੀਜ ਖਰੀਦਦੇ ਆ। ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ ਜਿਹੜੀਆਂ ਪਿਛਲੇ ਸਾਲਾਂ ਵਾਲੀਆਂ ਕਿਸਮਾਂ ਨੇ, ਜਿਹੜੀਆਂ PAU Ludhiana ਦੀਆਂ ਜਾਂ IIWBR Karnal ਦੀਆਂ HD ਕਿਸਮਾਂ ਨੇ 2967, 3086 ਜਾਂ DBW 187, 222, 303, 327, 332, 372, 71, 70 ਅਤੇ PBW 826। ਜਿਵੇਂ PBW 826 ਪ੍ਰਤੀ ਕਿਸਾਨ ਵੀਰਾਂ 'ਚ ਕਾਫੀ ਉਤਸ਼ਾਹ, ਪਿਛਲੀ ਵਾਰ ਬਹੁਤ ਟੋਪ 'ਤੇ ਵਰਾਇਟੀ ਰਹੀ ਹੈ, ਝਾੜ ਵੀ ਬੜਾ ਸ਼ਾਨਦਾਰ। ਅਤੇ ਉੱਥੋਂ ਬੀਜ ਲੈ ਲੈਂਦੇ ਬਾਹਰੋਂ। ਕਈ ਵਾਰ ਨਵੀਂ ਕਿਸਮ ਦਾ, ਖਾਸ ਤੌਰ 'ਤੇ ਨਵੀਆਂ ਕਿਸਮਾਂ ਜਿਹੜੇ ਵੱਖ ਵੱਖ ਨਾਂ ਦਿੱਤੇ ਹੁੰਦੇ ਉਹਨਾਂ ਨੂੰ, ਜਿਹੜੀਆਂ ਪ੍ਰਾਈਵੇਟ ਕਿਸਮਾਂ ਹੁੰਦੀਆਂ ਕਿ ਇਹਦਾ ਝਾੜ ਜੀ 30 ਕੁਇੰਟਲ ਪਲੱਸ ਹੈ ਜਾਂ 35 ਜਾਂ 40। ਜੇ ਤੁਸੀਂ ਖਰੀਦਣਾ ਚਾਹੁੰਦੇ ਆ ਉਹ ਤੁਹਾਡੀ ਮਰਜ਼ੀ ਹੈ, ਪਰ ਜੇ ਬੀਜ ਲੈਣਾ ਤਾਂ ਦੇਖੀਆਂ ਪਰਖੀਆਂ ਪਿਛਲੇ ਸਾਲਾਂ ਦੀਆਂ ਕਿਸਮਾਂ ਲਓ। ਨਵੀਆਂ ਕਿਸਮਾਂ ਖਾਸ ਤੌਰ 'ਤੇ ਜਿਹਨਾਂ ਦਾ ਬੀਜ ਹੀ ਤੁਹਾਨੂੰ 150-150 ਰੁਪਈਆ, 200-200 ਰੁਪਈਆ, 300-300 ਰੁਪਈਆ ਕਿੱਲੋ ਮਿਲ ਰਿਹਾ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਹ ਕਿਸਮਾਂ ਲੈਣ ਦੀ ਜ਼ਰੂਰਤ ਹੈ ਨਹੀਂ। ਇਹਨਾਂ 'ਚ ਕੋਈ ਏਡਾ ਆਪਾਂ ਨੂੰ ਤੇਜ਼ੀ ਵਾਲੀ ਨਹੀਂ ਗੱਲ ਹੁੰਦੀ। ਜੇ ਕੋਈ ਨਵੀਂ ਕਿਸਮ ਹੈਗੀ ਹੈ, ਇੱਕ ਸਾਲ 2 ਸਾਲਾਂ ਬਾਅਦ ਆਪਾਂ ਨੂੰ ਬੀਜ ਜਿਹੜਾ ਹੈਗਾ ਮਲਟੀਪਲਾਈ ਹੋ ਕੇ ਵੱਧ ਮਿਲ ਜਾਂਦਾ ਅਤੇ ਉਦੋਂ ਆਪਾਂ ਬੀਜ ਲੈ ਸਕਦੇ ਹਾਂ। ਜਿਹੜਾ ਭਰੋਸੇਯੋਗ ਸੋਰਸ ਹੁੰਦਾ ਸਭ ਤੋਂ ਵੱਡਾ ਬੀਜ ਦਾ, ਉਹ ਹੁੰਦਾ ਕਿ ਆਪਣਾ ਘਰ ਦਾ ਬੀਜ। ਤੁਸੀਂ ਫਰਜ਼ ਕਰ ਲਓ IIWBR Karnal ਤੋਂ ਬੀਜ ਲਿਆਂਦਾ ਉਹਨਾਂ ਦਾ, ਜਾਂ PAU Ludhiana ਤੋਂ ਕੋਈ 10-20 ਕਿੱਲੋ ਬੀਜ ਲਿਆਂਦਾ, ਉਹਨੂੰ ਆਪ ਦਾ ਮਲਟੀਪਲਾਈ ਕਰੋ, ਆਪਦੇ ਖੇਤ ਦੇ ਵਿੱਚ ਉਹਨੂੰ ਪੈਦਾ ਕਰੋ, ਨਾਲੇ ਤੁਹਾਡੇ ਖੇਤ 'ਚ ਉਹਦੀ ਪਰਫੋਰਮੈਂਸ ਪਤਾ ਲੱਗਦੀ ਹੈ। ਦੂਸਰਾ ਸਭ ਤੋਂ ਭਰੋਸੇਯੋਗ ਸੋਰਸ ਹੁੰਦਾ ਤੁਹਾਡੇ ਬੀਜ ਦਾ ਕਿ ਇੱਕ ਦੂਜੇ ਨਾਲ ਤੁਸੀਂ ਬੀਜ ਵਟਾਓ। ਜਿਹੜੇ ਆਪਾਂ ਇੱਕ ਦੂਜੇ ਨੂੰ ਜਾਣਦੇ ਦੋਸਤ ਮਿੱਤਰ, ਉਹਨਾਂ 'ਚ ਤੁਸੀਂ ਬੀਜ ਚੇਂਜ ਕਰ ਸਕਦੇ।
ਉਹ ਵੀ ਤੁਹਾਨੂੰ ਜਿਹੜਾ ਪੂਰੇ ਭਰੋਸੇ ਦਾ ਬੀਜ ਮਿਲਦਾ। ਤੀਜਾ ਭਰੋਸੇ ਦਾ ਬੀਜ ਹੁੰਦਾ ਕਿ ਤੁਸੀਂ ਸਰਕਾਰੀ ਸੰਸਥਾਵਾਂ ਤੋਂ, ਜਿਵੇਂ PAU Ludhiana ਤੋਂ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ, IIWBR Karnal ਤੋਂ ਬੀਜ ਲਵੋ ਅਤੇ ਉਹ ਜਿਹੜਾ ਹੈਗਾ ਪੂਰਾ ਭਰੋਸੇ ਵਾਲਾ ਬੀਜ ਹੁੰਦਾ, ਕਿਉਂਕਿ ਸਰਕਾਰੀ ਸੰਸਥਾਵਾਂ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ ਕਿ ਅਸੀਂ ਕੋਈ ਆਪਣਾ ਵੱਧ ਰੇਟ 'ਤੇ ਬੀਜ ਦੇਣਾ ਜਾਂ ਅਸੀਂ ਕੋਈ ਵੱਧ ਵੇਚਣਾ। ਜਿੰਨਾ ਬੀਜ ਹੁੰਦਾ ਉਹ ਤਕਰੀਬਨ ਤਕਰੀਬਨ ਕਿਸਾਨ ਵੀਰਾਂ ਨੂੰ ਕਈਆਂ ਨੂੰ ਮਿਲ ਨਹੀਂ ਪਾਉਂਦਾ, ਸਾਰਾ ਬੀਜ ਕਿਸਾਨ ਵੀਰ ਲੈ ਲੈਂਦੇ, ਕਿਉਂਕਿ ਕਿਸਾਨ ਵੀਰ ਬਾਰੇ ਸੁਚੇਤ ਹੋਏ ਹੋਏ ਆ ਅਤੇ ਉਹ ਸਰਕਾਰੀ ਸੰਸਥਾਵਾਂ ਨੂੰ ਪਹਿਲ ਦਿੰਦੇ ਆ। ਪ੍ਰਾਈਵੇਟ ਦੇ ਵਿੱਚ ਇਹ ਹੁੰਦਾ ਕਿ ਤੁਹਾਨੂੰ ਪ੍ਰਾਈਵੇਟ ਦੇ ਵਿੱਚ ਕਈ ਵਾਰ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ ਕਿ ਇਹਦਾ ਝਾੜ ਬਹੁਤ ਜ਼ਿਆਦਾ ਜਾਂ ਅਸੀਂ ਪ੍ਰਾਈਵੇਟ ਕਿਸਮ ਬਾਹਰੋਂ ਲੈ ਲਈਏ, ਸੌਖਾ ਬੀਜ ਮਿਲ ਜਾਂਦਾ। ਪਰ ਉਹਦੇ ਵਿੱਚ ਕਈ ਵਾਰ ਤੁਹਾਨੂੰ ਕੀ ਹੈ ਕਿ ਪੱਕਾ ਬਿੱਲ ਨਹੀਂ ਮਿਲਦਾ ਜਾਂ ਕਈ ਵਾਰ ਜਿਹੜਾ ਹੈਗਾ ਤੁਹਾਨੂੰ ਪ੍ਰੋਪਰ ਪਰਫੋਰਮੈਂਸ ਨਹੀਂ ਮਿਲਦੀ, ਫਿਰ ਆਪਾਂ ਨੂੰ ਉਸ ਚੀਜ਼ ਦੇ ਵਿੱਚ ਸਮੱਸਿਆ ਆਉਂਦੀ ਹੈ। ਸੋ ਬੇਨਤੀ ਮੇਰੀ ਇਹੀ ਹੈ ਕਿ ਜੇ ਮੇਲੇ ਚੱਲੇ ਆ ਤਾਂ ਉੱਥੋਂ ਬਾਹਰੋਂ ਬੀਜ ਨਾ ਲੈ ਕੇ ਮੁੜ ਆਇਆ ਜੇ, PAU Ludhiana ਤੋਂ ਲਓ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਲਓ ਜਾਂ ਫਿਰ IIWBR Karnal ਤੋਂ ਲਵੋ। ਅੰਦਰੋਂ ਬੀਜ ਖਰੀਦੋ, ਬਾਹਰੋਂ ਬੀਜ ਜਿਹੜਾ ਹੈਗਾ ਅਣਸਰਦੇ ਨੂੰ ਖਰੀਦੋ ਜਾਂ ਤੁਹਾਡੀ ਮਰਜ਼ੀ, ਪਰ ਮੇਰੀ ਗੁਜ਼ਾਰਿਸ਼ ਆ ਕਿ ਨਾ ਖਰੀਦੋ, ਵਧੀਆ ਰਹੋਗੇ। ਬਹੁਤ ਬਹੁਤ ਧੰਨਵਾਦ।